ਉਹਦੇ ਤਿੰਨ ਬੰਦੇ ਬੈਠੇ ਹਾਂ ਉਹਨਾਂ ਨੇ ਵਾਹ ਬੋਲਣ ਚਲਾ ਰੱਖੀਆਂ ਬੇਨਤੀ ਕੀਤੀ ਜਾਂਦੀ ਸਾਨੂੰ ਕੋਈ ਨਾ ਕੋਸੂਦ ਹੋਣੀ ਚਾਹੀਦੀ ਗਰਗੇ ਦੋ ਸਾਲ ਹੋ ਗਏ ਹਨ ਲੱਗੇ ਨੇ ਤੇ ਸਾਡੇ ਤੇ ਬਹੁਤ ਸਾਰਾ ਕਰਜ ਜਿਵੇਂ ਤਾਂ ਖੇਤੇ ਹਾਂ ਜੀ ਬਬਲੀ ਕੀ ਮਾਮਲਾ ਹੈ ਜਿਹੜੀ ਬੇਟੀ ਦੀ ਗੱਲ ਹੋ ਰਹੀ ਨਹੀਂ ਕਿਸ ਤਰ੍ਹਾਂ ਇਹ ਜੀ ਸਟੋਰ ਤੋਂ ਮਿਲ ਜਾ ਤੇ ਅੱਗੇ ਸਟਾਲ ਲੱਗੇ ਹਨ ਸਠਾਰਾਂ ਗੋਟੇ 1 ਮਿੰਟ ਗਿਆ ਉਹ ਰੂਮ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਗੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਬੇਨਤੀ ਕੀਤੀ ਜਾਂਦੀ ਸਾਨੂੰ ਕੋਈ ਨਾ ਕੋਈ ਸਹੂਤ ਹੋਣੀ ਚਾਹੀਦੀ 40 ਲੱਖ ਸਰ ਸਰ ਖਰਚਾ ਕੋਈ ਪਲ ਨਹੀਂ ਕੋਈ ਬੰਨਣਾ ਨਹੀਂ ਹੱਡਾ ਅਬੀ ਕਿੰਨੇ ਬੱਚੇ ਸੀ ਉਹਨਾਂ ਨੇ ਕੀ ਕੰਮ ਕਰਦਾ ਸੀ ਉੱਥੇ ਕਿਸੇ ਸਟੋਰ ਤੇ ਕੰਮ ਕਰਦਾ ਸੀ ਤੇ ਆ ਦੋ ਦੋ ਬੱਚੇ ਜਿਹੜੇ ਉਹਦੀ 33 ਸਾਲ ਉਮਰ ਸੀ ਜਿਹੜੀ ਜਿਹੜੇ ਮੇਰੇ ਨੋਹ ਹੈ ਉਹ 28 ਸਾਲ ਉਮਰ ਇਹ ਨਿਆਣ ਮੱਥੇ ਗਈ ਕੋਈ ਆਮਲਾਂ ਕੀ ਸੀ ਰਗਾ ਗੋੜੀਆਂ ਚੱਲੀਆਂ ਕੀ ਕੋਈ ਰਿੰਜ ਸੀ ਜਾਂ ਕੋਈ ਕਾਰਨ ਸੀ ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਸਟੋਰ ਦੇ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈਂ ਸਾਨੂੰ ਆ ਦੀ ਉਹ ਸਾਨੂੰ ਪੈਸੇ ਜੋ ਉਹ ਆਪਣੇ ਘਟੇ ਤੋਂ ਨਿਕਲੇ ਨਹੀਂ ਮਨੁੱਖ ਸਾਥੇ ਬੰਦੀ ਕਿੰਨਾ ਸਮਾਂ ਹੋ ਗਿਆ ਅਸੀਂ ਬਾਹਰ ਕਿੰਨੇ ਕਰਜਾ ਜਿਹੜਾ ਪਰਵਾਹ ਦੇ ਸਿਰ ਤੇ ਹੱਸਦਾ 40 ਲੱਖ ਕਰਜਾ ਮੁੰਡੇ ਦੇ ਤੇ ਤੇ ਕਮਾਣ ਵਾਲਾ ਕੋਈ ਕੰਮ ਉਹ ਬਰਾ ਡਾਕ ਪੀਸ ਤੇ ਕੀ ਕੰਮ ਕਰਦਾ ਸੀ ਜਸੀਲ ਸਿੰਘ ਸੀ ਸਟੋਰ ਚ ਕੰਮ ਕਰਦਾ ਸੀ ਕਿ ਮੈਨੂੰ ਵੀ ਟੈਗ ਹੋ ਗਿਆ ਅਗਰ ਮੈਂ ਕਮਾ ਕੇ ਖਾਂਦਾ ਸੀ ਪਰ ਹੁਣ ਮੇਰੇ ਕੋ ਗੁੰਜਾਇਸ ਕੋਈ ਵੀ ਨਹੀਂ ਦਹਾ ਤੋਂ ਬਾਹਰ ਤੁਰ ਹੁਣਦੀ ਇਹ ਕਰਜ਼ਾ ਗਵਰਨਮੈਂਟ ਨੂੰ ਦੇਣਾ ਚਾਹੀਦਾ ਆ ਬੱਚੇ ਦੋ ਨਿਹੇਤੀ ਦੇ ਬੱਚੇ ਨੇ ਮੇਰੇ ਪੁੱਤਰ ਇੱਕ ਪੁੱਤ ਇੱਕ ਪੋਤਰੀ ਸੀ ਮਾਮਲਾ ਸੀ ਉਹਦੀ ਨਾਂਸੋ ਦਾ ਡਿਵੀਡੈਂਡ ਸੀ ਮੇਰੇ ਹਸਬੰਦ ਜਸਮੀਰ ਸਿੰਘ ਸੀ ਉਹਨਾਂ ਦੇ ਤੇ ਉਹ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਹੋਣਾ ਤੇ ਸੌਦੇ ਸੇ ਤੇ ਬਹੁਤ ਸਾਰਾ ਕਰਜ਼ਾ ਲੱਤ ਤਰੀਆਣੀ ਹੈਗਾ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹ ਇਹ ਲੋਈ ਹੀ ਕਿ ਦੋ ਮੇਟਲੇ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਮੋਕੇ ਤੇ ਮੌਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ ਕਿੰਨੇ ਕ ਸਮਾਂ ਬਾਹਰ ਗਏ ਇੰਡਕਟਰ ਸਿਸਟਮ ਕਰਦਾ ਹੈ ਉਹ ਬਤਨ ਕਿ ਸਿੱਧੀ ਮਾਤ ਕਰ ਜਾ ਸਾਡਾ ਅਜੇ ਤੱਕ ਨਹੀਂ ਉਤਰਿਆ ਇਹ ਨਾ ਹੀ ਵਿਆਜ ਪਰ ਜਿੰਨੇ ਸਾਡੇ ਅਸ਼ਕਮੰਦੀ ਹੁੰਦਾ ਸਾਡਾ ਵਿਆ ਚੱਲ ਜਾਂਦਾ 40 40 ਲੱਖ ਰੁਪਏ ਕਰਜ ਸਾਡੇ ਸਿਰ ਤੇ ਇਹਨਾਂ ਨੇ ਤੇ ਪਤਾ ਵੀ ਨਹੀਂ ਕਰ ਕਿਹਦਾ ਕਿਹੜਾ ਕੀ ਹੋਇਆ ਕਿੱਥੇ ਨਿੱਕੇ ਨਿੱਕੇ ਮਾਸੋਂ ਮਚੀ ਨੇ ਮੇਰੇ ਸਾਨੂੰ ਸਾਮਿਲਣਾ ਚਾਹੀਦਾ ਹੈ ਯੋਗਮੈਨ ਸੁਭਾਅ ਦੀ ਗੱਲ ਕੀਤੀ ਹੈ ਕਿ ਉਹ ਸੁਭਾਅ ਕਿਸ ਤਰ੍ਹਾਂ ਦਾ ਸੀ ਸੁਭਾਅ ਨਾ ਦੇ ਬੋਧ ਬਦਿ ਗਏ ਮਿੱਠੇ ਸੁਭਾਅ ਦੇ ਕੋਈ ਲੜਾਈ ਲੜਾਈ ਕੋਈ ਕੁਛ ਨਹੀਂ ਕਰਦੇ ਸੀ ਮਿਹਨਤੀ ਸੀ ਜਿਹੜੀ ਘਟਨਾ ਆਪਰੇ ਉੱਤੇ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਸਾਰਾ ਬਾਕੀ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ ਉੱਪਾ ਜੀ ਪੂਰਾ ਹੋ ਗਏ ਕਿੰਨੀ ਹੋ ਗਈ ਉਹਨਾਂ ਦੇ ਇੱਕ ਘਰ ਦੇ ਉੱਤੇ ਦਿਮਾਗ ਚ ਵੱਜੇ ਜਾਂਦੇ ਕਿ ਮੈਂ ਜਸਵੀਤ ਦਾ ਮਾਮਾ ਬੋਲ ਰਿਹਾ ਹਾਂ ਇਹ ਜਿਹੜਾ ਉਹ ਹੈ ਕਾਂਡ ਬਹੁਤ ਹੀ ਮਾੜਾ ਹੋਇਆ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਦੁੱਖ ਦੇ ਵਿੱਚ ਸਾਰੇ ਬਕਰੀ ਦੀ ਹਾਂ ਫਰੀ ਹੋਣ ਬਾਰਿਛ ਨੋਲਵਾਂ ਜਿਹੜੇ ਬਾਹਰ ਜਾਂਦੇ ਨੇ ਸਵਰਥਾਂ ਨੂੰ ਲੈ ਕੇ ਕੀ ਜਣਾ ਜਾਓਗੇ ਉੱਥੋਂ ਦੀ ਸਰਕਾਰਾਂ ਤੇ ਇੱਕੋ ਹੀ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਦਾ ਮਤਲਬ ਸਕੋਰਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਿਅਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਕੋਈ ਉਹ ਕੁਝ ਦੋ ਤਿੰਨ ਚਾਰ ਦਿਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਜਿਹੜੇ ਗੋਲੀਆਂ ਚੱਲੀਆਂ ਉੱਥੇ ਕਿੰਨੇ ਪ੍ਰੋਜੈਕਟ ਨਹੀਂ ਹੋਏ ਔਰ ਕਿੰਨੇ ਲੋਕਾਂ ਦੀ ਜਾਨ ਚਲੀ ਜਾਂਦੀ ਜਿਹੜੀ ਸੁੰਨ ਦੇ ਵਿੱਚ ਗੱਲ ਆਈ ਜਿੱਦਾਂ ਰੋਡ ਦੇ ਉਹ ਥੱਲੇ ਉਤਰੇ ਨੇ ਗਰਾਊਂਡ ਸੀ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੈਰਿੰਗ ਸ਼ੁਰੂ ਕਰਤੀ ਫੈਰੰਗ ਕਰਦੇ ਕਰਦੇ ਤੇ ਇਹ 4-5 ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾਰ ਕੇ ਫੈਰੰਗ ਕਰਕੇ ਇੱਥੇ 2 ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ 3-4 ਜੜੇ ਉਹ ਜ਼ਖਮੀ ਹੋ ਗਏ ਬਾਕੀ ਹੋਰ ਵੀ ਹੋਏ ਉਹਨਾਂ ਨੂੰ ਪਤਾ ਨਹੀਂ ਇੰਨੀ ਗੱਲ ਦਾ ਜੀ ਮੰਗ ਕਰਦੇ ਨੇ ਪਰਿਵਾਰ ਦੇ ਵਾਸਤੇ ਕਿ ਮੈਂ ਪਰਿਵਾਰ ਦੇ ਆਹੀਂ ਤੇ ਕਹਿੰਦੇ ਆ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਉਸਾਇਦਾ ਮਿਲਣੀ ਚਾਹੀਦੀ ਜੋ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦੇ ਗਿਆ ਸੀ ਜੋ ਕੰਮ ਕਰਜਾ ਇਹਨਾਂ ਨੂੰ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪ੍ਰਵਾਸੀ ਹਾਲਤ ਦੇਖੀਏ ਤੇ ਕਿਸ ਤਰ੍ਹਾਂ ਦੀ ਹਾਲਤਾਂ ਕਰਦੇ ਟਕਮਾਉਣ ਵਾਲਾ ਜਾਂ ਕਮਾੜ ਵਾਲਾ ਸਾਡਾ ਪਨੂਜਾ ਇਹ ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਝੱਕ ਦਾ ਮੇ ਇਹਨਾਂ ਨੂੰ ਹੋ ਗਿਆ ਬੈਗ ਜੇ ਤਿੰਨ ਸਟੈਂਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਗੋਆਏ ਕੀ ਮੰਗਦੇ ਆਹਦੇ ਹੋ ਜੰਨੇ ਕਿ ਚਲੋ ਥੋੜੀ ਬਾਲੀ ਕਿ ਸਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਦਦ ਮਿਲ ਜਾਵੇ ਕਿ ਇਹ ਬੱਚਿਆਂ ਦਾ ਕੋਈ ਇਥੋਂ ਇੱਕ ਥੋੜਾ ਜਿਹਾ ਸਹੀ ਹੋ ਜਾਵੇ ਇਹਦੇ ਛੋਟੇ ਕਿੰਨੇ ਬੱਚੇ ਦੋ ਨੇ बेटा ਇੱਕ ਬੇਟੀ ਹੈ ਕਿਹੜੀ ਕੋਈ ਮਾਤਸ ਕਿ